ਇੰਨੀ ਵਧੀਆ ਕੁੜੀ ਬਣਨਾ ਕਿ ਸਰ, ਇੰਨੀ ਵਧੀਆ ਇੰਜੀਨੀਅਰ ਬਣਨਾ ਕਿ ਸਰ ਮੇਰੇ ਪਾਪਾ ਜੋ ਚੀਜ਼ ਕਹਿਣ, ਮੈਨੂੰ ਆਪਣਾ ਬੈਲੈਂਸ ਨਾ ਚੈੱਕ ਕਰਨਾ ਪਵੇ ਕਿ ਮੇਰਾ ਬੈਲੈਂਸ ਹੈਗਾ ਉਹ ਜਾਂ ਨਹੀਂ।
ਅੱਛਾ,
ਉਹ ਚੀਜ਼ ਹੱਥ ਰੱਖਣ ਤੇ ਮੈਂ ਉਹਨਾਂ ਨੂੰ ਦੇ ਦਾਂ।
ਵਾਹ ਵਾਹ, ਬਹੁਤ ਅੱਛਾ, ਗੁੱਡ ਲੱਕ।
ਹਾਂਜੀ, ਕਿਰਪਾ ਕਰਕੇ ਹੋਰ ਵਿਦਿਆਰਥੀ ਜਿਹੜੇ ਗੱਲਬਾਤ ਕਰਨਾ ਚਾਹੁੰਦੇ
ਕੋਈ ਆਪਣਾ ਐਕਸਪੀਰੀਅੰਸ, ਕੋਈ ਆਪਣਾ ਕੋਈ ਪ੍ਰਾਈਵੇਟ ਸਕੂਲ ਚੋਂ ਸਰਕਾਰੀ ਚ ਸ਼ਿਫਟ ਹੋਇਆ ਹੋਣਾ, ਕੋਈ ਕਿਸੇ ਦਾ ਕੋਈ ਦਿੱਕਤਾਂ ਵੀ ਆਈਆਂ ਹੋਣਗੀਆਂ ਫੈਮਿਲੀ ਦੀਆਂ, ਕਬੀਲਦਾਰੀ ਦੀਆਂ, ਤੁਸੀਂ ਸ਼ੇਅਰ ਕਰ ਸਕਦੇ। ਅੱਜ ਤੁਹਾਡਾ ਦਿਨ ਹੈ, ਅਸੀਂ ਤਾਂ ਬੋਲਦੇ ਰਹਿੰਦੇ ਹਾਂ। ਪਿੱਛੇ ਦੇ ਦਿਓ ਕਿਤੇ ਕੋਈ ਪੇਰੈਂਟਸ ਜਾਂ ਕੋਈ ਪ੍ਰਿੰਸੀਪਲ ਬੋਲਣਾ ਚਾਹੁੰਦਾ ਹੋਵੇ। ਕਿਹੜਾ ਬੇਟਾ? ਆ ਜਾਓ ਇੱਧਰ, ਉਧਰ ਪਿੱਛੇ ਵੀ ਆ ਗਏ, ਕੋਈ ਉਧਰ ਆ ਜਾਣਗੇ ਬਾਅਦ ਚ।
ਆ, ਫਰੰਟ ਰੋ 'ਚ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਮਹੇਸ਼ ਕੁਮਾਰ ਹੈ ਅਤੇ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹਾਂ। ਉਸ ਵਿੱਚ ਇੱਕ ਪਿੰਡ ਸੰਘੋਲ ਵਿੱਚੋਂ ਮੈਂ ਦਸਵੀਂ ਪਾਸ ਕੀਤੀ ਸੀਗੀ ਪਚਾਨਵੇਂ ਪਰਸੈਂਟ ਮਾਰਕਸ ਦੇ ਨਾਲ, ਅਤੇ ਸਕੂਲ ਆਫ ਐਮੀਨੈਂਸ ਖਮਾਣੋ ਕਲਾਂ ਤੋਂ ਮੈਂ ਨਾ ਟਵੈਲਥ ਕਲਾਸ ਵੀ ਪਾਸ ਕੀਤੀ ਨਾਈਨਟੀ ਫਾਈਵ ਪਰਸੈਂਟ ਦੇ ਨਾਲ ਹੀ। ਉਸੇ ਦੇ ਨਾਲ JEE ਮੇਨਸ ਜੇ JEE ਮੇਨਸ ਦੇ ਵਿੱਚ ਵੀ ਏਟੀ ਥ੍ਰੀ ਪਰਸੈਂਟਾਈਲ ਸਕੋਰ ਕਰਕੇ ਕਰੈਕ ਕੀਤਾ, ਅਤੇ JEE ਐਡਵਾਂਸ ਦੇ ਵਿੱਚ ਵੀ ਕਾਫੀ ਵਧੀਆ ਅੰਕ ਮੈਂ ਪ੍ਰਾਪਤ ਕੀਤੇ ਹਨ। ਅਤੇ ਇਸ ਦਾ ਸ਼੍ਰੇਅ ਹੋਰ ਕਿਸੇ ਨੂੰ ਨਹੀਂ, ਤੁਹਾਨੂੰ ਜਿ- ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਚਲਾਈ ਹੈ, ਤੁਹਾਨੂੰ ਜਾਂਦਾ। ਮੇਰੇ ਮਾਤਾ ਪਿਤਾ, ਜਿਨ੍ਹਾਂ ਦਾ ਤਾਂ ਹਰ ਸਮੇਂ ਸਹਿਯੋਗ ਰਹਿੰਦਾ ਹੀ ਹੈ।